ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੇ ਕੱਲ ਤੋਂ ਹੀ ਅ, ਤਮਾਮ ਜਿਹੜੇ ਸੂਬੇ ਦੇ ਸਰਕਾਰੀ ਹਸਪਤਾਲ ਹੈਗੇ ਆ, ਉਹਨਾਂ ਦੇ ਵਿੱਚ ਓਪੀਡੀ ਸਰਵਿਸ ਜਿਹੜੀਆਂ ਬੰਦ ਕਰ ਦਿੱਤੀਆਂ ਗਈਆਂ। ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਤਿੰਨ ਘੰਟੇ ਓਪੀਡੀ ਸਰਵਿਸ ਬੰਦ ਹੈਗੀਆਂ ਨੇ ਤੇ ਇਸ ਵੇਲੇ ਡਾਕਟਰਸ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਹੜਤਾਲ ਤੇ ਬੈਠੇ ਨੇ। ਅ, ਗੱਲਬਾਤ ਵੀ ਕਰਾਂਗੇ। ਸਰ, ਪਹਿਲਾਂ ਤਾਂ ਮੇਨ ਦੱਸ ਦਿਓ ਕਿਹੜੀਆਂ ਕਿਹੜੀਆਂ ਜ਼ਰੂਰੀ ਮੰਗਾਂ ਹੈਗੀਆਂ ਜਿਹੜੀਆਂ ਤੁਸੀਂ ਮਨਵਾਉਣਾ ਚਾਹੁੰਦੇ ਹੋ?
ਦੇਖੋ ਜੀ, ਮੰਗਾਂ ਤਾਂ ਅਸੀਂ ਸਰਕਾਰ ਨੂੰ ਬਹੁਤ ਜ਼ਿਆਦਾ ਦਿੱਤੀਆਂ ਸੀਗੀਆਂ, ਲੇਕਿਨ ਉਹਨਾਂ ਵਿੱਚੋਂ ਮੇਨ ਚਾਰ ਹੈਗੀਆਂ ਨੇ। ਚਾਰ ਵਿੱਚੋਂ ਸਭ ਤੋਂ ਮੇਨ ਇੰਪੋਰਟੈਂਟ ਜਿਹੜੀ ਹੈਗੀ ਉਹ ਸਿਕਿਉਰਿਟੀ ਦੀ ਹੈ। ਦੂਸਰੀ ਅਸ਼ੋਰਡ ਕਰੀਅਰ ਪ੍ਰੋਗਰੈਸ਼ਨ, ਇੱਕ ਏਸੀਪੀ ਜਿਹਨੂੰ ਕਹਿੰਦੇ ਸੀ, ਚਾਰ ਨੌਂ ਚੌਦਾਂ ਦੀ ਸਕੀਮ ਜਿਹੜੀ ਗਵਰਨਮੈਂਟ ਨੇ, ਲਾਸਟ ਗਵਰਨਮੈਂਟ ਨੇ ਬੰਦ ਕਰ ਦਿੱਤੀ ਸੀ, ਉਹਦੀ ਬਹਾਲੀ ਲਈ ਹੈ। ਇੱਕ ਤੀਸਰੀ ਮੰਗ ਹੈਗੀ ਹੈ, ਜਿਹੜੀ ਡਾਕਟਰਸ ਦੀ ਸ਼ਾਰਟੇਜ ਹੋ ਰਹੀ ਹੈ ਇਤਨੀ ਜ਼ਿਆਦਾ, ਉਹਨਾਂ ਨੂੰ ਪੂਰੀ ਕਰਨ ਵਾਸਤੇ ਰਿਕਰੂਟਮੈਂਟ ਦੀ ਡਿਮਾਂਡ ਹੈ ਕਿ ਜਿਹੜਾ ਕੇਡਰ ਦੇ ਵਿੱਚ ਪੰਜਾਹ ਪਰਸੈਂਟ ਜਾਂ ਸੱਠ ਪਰਸੈਂਟ ਦੇ ਟੋਟਲ ਸਟਰੈਂਥ ਤੇ ਚੱਲ ਰਿਹਾ ਹੈ, ਉਹ ਸਾਰੀਆਂ ਅਸਾਮੀਆਂ ਭਰੀਆਂ ਜਾਣ ਤੇ ਕੇਡਰ ਨੂੰ ਸਟਰੈਂਥਨ ਕੀਤਾ ਜਾਵੇ, ਪਬਲਿਕ ਹੈਲਥ ਨੂੰ ਸਟਰੈਂਥਨ ਕੀਤਾ ਜਾਵੇ। ਤੇ ਫੋਰਥ ਮੰਗ ਸਾਡੀ ਜਿਹੜੀ ਹੈਗੀ ਹੈ, ਉਹ ਹੈਗੀ ਹੈ ਜਿਹੜੇ ਪੇ ਕਮਿਸ਼ਨ ਦੇ ਏਰੀਅਰ ਸੀਗੇ, ਜੋ ਕਿ ਇੱਕੀ ਤੋਂ ਲਾਗੂ ਹੋਇਆ ਸੀਗਾ, ਉਹ ਸਾਰੇ ਮੁਲਾਜ਼ਮਾਂ ਦੇ ਪੈਂਡਿੰਗ ਹੈਗੇ ਨੇ, ਸਾਡੇ ਵੀ ਪੈਂਡਿੰਗ ਹੈ। ਅਸੀਂ ਉਸ ਦੀ ਚੌਥੀ ਮੰਗ ਆਹ ਹੈ।
ਸਰ, ਇਹ ਪ੍ਰੋਬਲਮ ਆ ਰਹੀ ਹੈ ਕਿ ਜਦੋਂ ਓਪੀਡੀਜ਼ ਬੰਦ ਕੀਤੀਆਂ ਹੈਗੀਆਂ ਆ, ਜਿਹੜੇ ਅ, ਮਰੀਜ਼ ਆਉਂਦੇ ਨੇ, ਅ, ਜਿਨ੍ਹਾਂ ਨੂੰ ਸਹੂਲਤਾਂ ਚਾਹੀਦੀਆਂ ਹੈ, ਉਹ ਥੋੜਾ ਜਿਹਾ ਤੰਗ ਹੋ ਰਹੇ ਨੇ। ਉਹਨਾਂ ਬਾਰੇ ਕੀ ਸੋਚਿਆ ਹੈਗਾ? ਕਿਉਂਕਿ ਅ, ਇਹ ਵੀ ਪਤਾ ਲੱਗਾ ਕਿ ਆਉਣ ਵਾਲੇ ਦਿਨਾਂ 'ਚ ਜੇ ਸਰਕਾਰ ਮੰਗ ਨਹੀਂ ਮੰਨਦੀ ਤਾਂ ਓਪੀਡੀ ਦੀ ਸਰਵਿਸ ਜਿਹੜੀ ਹੈ, ਟਾਈਮ ਜਿਹੜਾ ਹੈਗਾ ਹੋਰ ਵਧਾਇਆ ਜਾ ਸਕਦਾ।
ਦੇਖੋ ਜੀ, ਕੱਲ ਲਾਸਟ ਸਾਡਾ ਹਾਫ ਡੇ ਸਟ੍ਰਾਈਕ ਦਾ ਦਿਨ ਹੈ।
ਜੀ ਜੀ
ਉਸ ਤੋਂ ਬਾਅਦ ਕੱਲ ਫਾਈਨਾਂਸ ਮਿਨਿਸਟਰ ਸਾਹਿਬ ਨਾਲ ਸਾਡੇ ਰਿਪਰੈਜ਼ੈਂਟੇਟਿਵਸ ਦੀ ਮੀਟਿੰਗ ਹੈ।
ਜੀ।
ਅਗਰ ਉਹ ਮੀਟਿੰਗ ਦੇ ਵਿੱਚ ਕੁਝ ਨਹੀਂ ਨਤੀਜਾ ਨਿਕਲਦਾ ਫਰੂਟਫੁਲ, ਤਾਂ ਫਿਰ ਸਾਨੂੰ ਫੁੱਲ ਡੇ ਸਟ੍ਰਾਈਕ ਤੇ ਜਾਣਾ ਪਏਗਾ। ਫੁੱਲ ਡੇ ਸਟ੍ਰਾਈਕ ਦਾ ਮਤਲਬ ਇਹ ਨਹੀਂ ਹੈ ਕਿ ਹਸਪੀਟਲ ਬੰਦ ਹੋ ਜਾਣਗੇ, ਐਮਰਜੈਂਸੀ ਸਰਵਿਸਿਜ਼ ਚੱਲਦੀਆਂ ਰਹਿਣਗੀਆਂ, ਪੋਸਟਮਾਰਟਮਸ ਹੋਣਗੇ, ਮੈਡੀਕਲ ਲੀਗਲ ਕੰਮ ਹੋਣਗੇ, ਜੋ ਵੀ ਐਮਰਜੈਂਸੀ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਕੋਈ ਐਮਰਜੈਂਸੀ ਹੈ ਹੈਲਥ ਰਿਲੇਟਡ, ਉਹ ਅਟੈਂਡ ਕੀਤੀ ਜਾਏਗੀ। ਓਪੀਡੀ ਸਰਵਿਸਿਜ਼ ਸਾਰੀਆਂ ਕੰਪਲੀਟਲੀ ਬੰਦ ਰਹਿਣਗੀਆਂ, ਰਿਪੋਰਟਿੰਗ ਜੋ ਰਿਲੇਟਡ ਹੈਗੀਆਂ ਸਾਰੀਆਂ ਉਹ ਬੰਦ ਰਹਿਣਗੀਆਂ।
ਠੀਕ ਹੈ, ਧੰਨਵਾਦ, ਗੱਲਬਾਤ ਕਰ ਲਈ। ਤਾਂ ਅ, ਜਿਹੜੇ ਡਾਕਟਰਸ ਹੈਗੇ ਨੇ, ਉਹਨਾਂ ਦੀਆਂ ਕਾਫੀ ਅ, ਲੰਬੇ ਸਮੇਂ ਤੋਂ, ਕਹਿ ਲਈਏ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਮੰਗਾਂ ਜਿਹੜੀਆਂ ਚੱਲਦੀਆਂ ਆ ਰਹੀਆਂ ਨੇ, ਜਿਨ੍ਹਾਂ ਦੀ ਉਹ ਮੰਗ ਕਰਦੇ ਪਏ ਨੇ। ਔਰ ਨਾਲ ਦੀ ਨਾਲ ਉਹਨਾਂ ਦਾ ਇਹ ਵੀ ਕਿਹਾ ਕਿ ਕੱਲ ਉਹਨਾਂ ਦੀ ਮੀਟਿੰਗ ਜਿਹੜੀ ਹੈਗੀ ਆ ਕੈਬਨਿਟ ਮੰਤਰੀ ਦੇ ਨਾਲ ਹੈਗੀ ਆ, ਔਰ ਉਸ ਤੋਂ ਬਾਅਦ ਕੀ ਸਿੱਟਾ ਨਿਕਲਦਾ ਆ, ਸਿੱਟਾ ਨਿਕਲਣ ਤੋਂ ਬਾਅਦ ਕੀ ਉਹਨਾਂ ਦੀਆਂ ਮੰਗਾਂ ਦੇ ਉੱਤੇ ਗੌਰ ਫਰਮਾਇਆ ਜਾਂਦਾ ਜਾਂ ਨਹੀਂ ਫਰਮਾਇਆ ਜਾਂਦਾ, ਅ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਅ, ਡਾਕਟਰ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਬੈਠੇ ਨੇ, ਓਪੀਡੀਜ਼ ਬੰਦ ਹੈ ਤਿੰਨ ਘੰਟੇ ਲਈ। ਅ, ਜਿਹੜੇ ਪੇਸ਼ੈਂਟ ਆ ਰਹੇ ਨੇ ਓਪੀਡੀ ਦੇ ਵਿੱਚ ਆਪਣਾ ਚੈੱਕਅਪ ਕਰਵਾਉਣ ਵਾਸਤੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਫਿਲਹਾਲ ਅ, ਇਸ ਵੇਲੇ ਅ, ਡਾਕਟਰ ਜਿਹੜੇ ਹੈਗੇ ਆ, ਉਹ ਆਪਣੀ ਮੰਗ ਨੂੰ ਲੈ ਕੇ ਹੜਤਾਲ ਕਰਕੇ ਬੈਠੇ ਨੇ। ਤਿੰਨ ਘੰਟੇ ਲਈ ਅ, ਜਿਹੜੀਆਂ ਓਪੀਡੀ ਸਰਵਿਸ ਹੈਗੀਆਂ, ਉਹ ਬੰਦ ਹੈਗੀਆਂ। ਫਿਲਹਾਲ ਜੇ ਐਮਰਜੈਂਸੀ ਸੇਵਾਵਾਂ ਦੀ ਗੱਲ ਕਰਾਂ, ਐਮਰਜੈਂਸੀ ਸੇਵਾਵਾਂ ਫੁੱਲਫਿਲ ਤਰੀਕੇ ਨਾਲ ਜਿੱਦਾਂ ਪਹਿਲਾਂ ਚੱਲਦੀਆਂ ਸੀ, ਉਸੇ ਤਰੀਕੇ ਨਾਲ ਇਸ ਵੇਲੇ ਵੀ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਸ ਵੇਲੇ ਜੇ ਮੈਂ ਗੱਲ ਕਰਾਂ ਸਿਵਲ ਹਸਪੀਟਲ ਜਲੰਧਰ ਦੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜਾ ਓਪੀਡੀ ਸੈਂਟਰ ਹੈਗਾ, ਜਿੱਥੇ ਅ, ਪਰਚੀ ਕੱਟੀ ਜਾਂਦੀ ਹੈ, ਉੱਥੇ ਕਾਫੀ ਤਾਦਾਦ ਵਿੱਚ ਲੋਕ ਜਿਹੜੇ ਮਹਿਲਾਵਾਂ, ਪੁਰਸ਼ ਮੌਜੂਦ ਹੈਗੇ ਨੇ, ਕਿਉਂਕਿ ਓਪੀਡੀ ਬੰਦ ਹੈਗੀ ਆ, ਪਰ ਫਿਰ ਵੀ ਅ, ਅ, ਲੋਕ ਜਿਹੜੇ ਹੈਗੇ ਨੇ ਇੱਥੇ ਆਪਣਾ ਇਲਾਜ ਵਾਸਤੇ ਅ, ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਰਕਾਰ ਕਿੰਨਾ ਸਮਾਂ ਹੋ ਚੁੱਕਾ ਉਹਨਾਂ ਨੂੰ। ਜੀ, ਕਿੰਨਾ ਸਮਾਂ ਹੋ ਚੁੱਕਿਆ ਇੱਥੇ ਖੜਿਆਂ ਨੂੰ ਤੁਹਾਨੂੰ?
ਅ, ਇੱਕ ਘੰਟਾ ਹੋ ਗਿਆ।
ਕੀ ਕਹਿੰਦੇ ਨੇ?
ਕਹਿੰਦੇ ਪਰ, ਅ, ਪਰਚੀ ਨਾ ਗਿਆਰਾਂ ਵਜੇ ਤੋਂ ਬਾਅਦ ਹੀ ਬਣੇਗੀ, ਪਹਿਲੇ ਨਹੀਂ ਬਣੇਗੀ।
ਓਪੀਡੀ ਸਰਵਿਸ ਬੰਦ ਹੈਗੀ ਹੈ, ਹੜਤਾਲ ਤੇ ਹੈਗੇ ਨੇ ਡਾਕਟਰ। ਇਹਦੇ ਬਾਰੇ ਜਾਣਕਾਰੀ ਹੈ ਤੁਹਾਨੂੰ?
ਨਹੀਂ।
ਕੱਲ ਦਾ ਜਿਹੜਾ ਲੰਘਿਆ ਕੱਲ ਕੱਲ ਤੋਂ ਲੈ ਕੇ ਅਗਲੇ ਆਉਣ ਵਾਲੇ ਕੱਲ ਤੱਕ ਤਿੰਨ ਘੰਟੇ ਓਪੀਡੀ ਬੰਦ ਸੀਗੀ, ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ। ਇਹਦੇ ਬਾਰੇ ਜਾਣਕਾਰੀ ਨਹੀਂ ਸੀ?
नहीं, आज पहली बार आए हम तो।
ਤੇ ਪਹਿਲੀ ਵਾਰੀ ਆਏ?
हाँ जी।
ਤੇ ਹੁਣ ਕਿੰਨਾ ਸਮਾਂ ਹੋ ਚੁੱਕਾ ਤੁਹਾਨੂੰ? ਕਾਹਦੀ ਦਵਾਈ ਲੈਣ ਆਏ?
स्किन ਦੀ, स्किन की प्रॉब्लम है।
ਕਿੰਦੀ ਪ੍ਰੋਬਲਮ? ਤੁਸੀਂ ਮਾਤਾ ਜੀ ਕਾਹਦੀ ਦਵਾਈ ਲੈਣ ਆਏ?
आँख दिखानी है, आँख चेक करवानी।
ਕਾਹਦੀ?
आँख की चेक करवानी है।
ਅੱਖ ਦੇ ਚੈੱਕ ਕਰਵਾਉਣਾ ਹੈ।
जी, बनी हुई।
ਕਿੰਨਾ ਚਿਰ ਹੋ ਗਿਆ ਖੜਿਆਂ ਨੂੰ?
बनी हुई मेरी आँख यहीं की पहली।
ਤੁਸੀਂ ਕਿੰਨਾ ਚਿਰ ਹੋ ਗਿਆ ਆਏ ਨੂੰ?
ਹੁਣ ਪਹਿਲੀ ਵਾਰੀ ਆਏ ਆ।
ਕਿੰਨਾ ਚਿਰ ਹੋ ਗਿਆ ਖੜੇ ਨੂੰ?
ਇੱਥੇ ਹੋ ਗਏ ਅੱਧੇ ਘੰਟਾ।
ਅੱਧਾ ਘੰਟਾ ਹੋ ਗਿਆ।
ਹਾਂਜੀ।
ਕਾਹਦੀ ਦਵਾਈ ਲੈਣ ਆਏ?
ਰੇਸਾ ਹੈਗਾ ਸੀਨੇ 'ਚ।
ਅੱਛਾ, ਤੇ ਬਿਲਕੁਲ ਅ, ਆਪਣੀਆਂ ਮਜਬੂਰੀਆਂ ਦਾ ਕਰਕੇ ਲੋਕ ਜਿਹੜੇ ਹੈਗੇ ਨੇ ਇੱਥੇ ਪਹੁੰਚਦੇ ਨੇ ਸਰਕਾਰੀ ਹਸਪੀਟਲ, ਕਿਉਂਕਿ ਦਵਾਈ ਸਸਤੀ ਮਿਲਦੀ ਹੈ, ਇਸ ਕਰਕੇ ਇੱਥੇ ਆਇਆ ਜਾਂਦਾ। ਔਰ ਸਰਕਾਰ ਵੱਲੋਂ ਸਹੂਲਤਾਂ ਜਿਹੜੀਆਂ ਹੈਗੀਆਂ, ਉਹ ਵੀ ਇੱਥੇ ਤਕਰੀਬਨ ਤਕਰੀਬਨ ਸਾਰੀਆਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ, ਪਰ ਅ, ਡਾਕਟਰਾਂ ਦੀ ਹੜਤਾਲ ਕਰਕੇ ਇਹਨਾਂ ਅ, ਲੋਕਾਂ ਨੂੰ ਅ, ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਅ, ਜਿਹੜੀ ਤਿੰਨ ਦਿਨ ਦੀ ਸਟ੍ਰਾਈਕ ਕੀਤੀ ਹੈਗੀ ਹੈ ਡਾਕਟਰਸ ਨੇ, ਉਹਨਾਂ ਬਾਰੇ ਇਹ ਜਾਣੂ ਨਹੀਂ ਨੇ, ਜਿਹਦੇ ਕਰਕੇ ਅ, ਕਾਫੀ ਲੰਬਾ ਸਮਾਂ ਹੋ ਚੁੱਕਾ, ਜਿੱਦਾਂ ਕਿਸੇ ਨੂੰ ਇੱਕ ਘੰਟਾ ਹੋ ਚੁੱਕਾ, ਕਿਸੇ ਨੂੰ ਪੌਣਾ ਘੰਟਾ ਹੋ ਚੁੱਕਾ ਲਾਈਨਾਂ ਦੇ ਵਿੱਚ ਲੱਗਿਆਂ ਨੂੰ, ਅ, ਜਿਹਦੇ ਕਰਕੇ ਦਿੱਕਤਾਂ ਜ਼ਰੂਰ ਆ ਰਹੀਆਂ ਨੇ। ਪਰ ਹੌਲੀ ਹੌਲੀ ਕਰਕੇ ਅ, ਜਿਹੜੀਆਂ ਪਰਚੀਆਂ ਹੈਗੀਆਂ, ਉਹ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਉਹ ਵੀ ਤਸਵੀਰ ਦਿਖਾ ਦੇਵਾਂ ਇੱਕ ਵਾਰੀ ਕਿ ਜਿਹੜੇ ਅੰਦਰ ਬੈਠੇ ਰਿਸੈਪਸ਼ਨ ਤੇ ਜਿਹੜੇ ਅ, ਅੰਦਰ ਬੈਠੇ ਨੇ, ਜਿਹੜੇ ਪਰਚੀ ਕੱਟਦੇ ਨੇ, ਉਹਨਾਂ ਵੱਲੋਂ ਪਰਚੀ ਕੱਟਣੀ ਸ਼ੁਰੂ ਕਰ ਦਿੱਤੀ ਹੈ। ਅ, ਔਰ ਗਿਆਰਾਂ ਵਜੇ ਜੇ ਮੈਂ ਸਮੇਂ ਦੀ ਗੱਲ ਕਰਾਂ ਤੇ ਤਿੰਨ ਚਾਰ ਮਿੰਟ ਬਾਅਦ ਓਪੀਡੀਜ਼ ਖੁੱਲ ਜਾਣੀਆਂ ਨੇ ਤੇ ਡਾਕਟਰ, ਤਮਾਮ ਡਾਕਟਰ ਜਿਹੜੇ ਹੈਗੇ ਨੇ, ਉਹ ਓਪੀਡੀ ਸੈਂਟਰ ਦੇ ਵਿੱਚ ਪਹੁੰਚ ਜਾਣਗੇ ਤੇ ਜਿੰਨੇ ਵੀ ਇੱਥੇ ਲੋਕ ਅ, ਦਵਾਈ ਲੈਣ ਆਏ ਨੇ, ਉਹਨਾਂ ਨੂੰ ਅ, ਬੜੇ ਆਰਾਮ ਦੇ ਨਾਲ ਜਿਹੜੀ ਦਵਾਈ ਜਿਹੜੀ ਹੈਗੀ ਆ, ਉਹ ਇੱਥੇ ਮਿਲੇਗੀ। ਡਾਕਟਰ ਇਹਨਾਂ ਦਾ ਚੈੱਕਅਪ ਕਰਦੇ ਹੋਏ ਵੀ ਨਜ਼ਰ ਆਣਗੇ। ਪਰ ਸਟ੍ਰਾਈਕ ਦੇ ਨਾਲ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੈ। ਇਸੇ ਕਰਕੇ ਕਿ ਅ, ਜਿਹੜੀਆਂ ਹੱਕੀ ਮੰਗਾਂ ਨੂੰ ਲੈ ਕੇ ਡਾਕਟਰਾਂ ਨੇ ਸਟ੍ਰਾਈਕ ਕੀਤੀ ਹੈ।
ਉਹਨਾਂ ਦੀ ਵੀ ਕਿਤੇ ਨਾ ਕਿਤੇ ਮਜਬੂਰੀ ਹੈਗੀ ਆ ਔਰ ਕਿਤੇ ਨਾ ਕਿਤੇ ਇਹ ਲੋਕ ਜਿਹੜੇ ਦੂਰੋਂ ਦੁਰਾਡਿਓਂ ਸਿਵਲ ਹਸਪਤਾਲ ਦਾ ਰੁਖ ਕਰਦੇ ਨੇ, ਆਪਣੀਆਂ ਜਿਹੜੀਆਂ ਅ, ਸਰੀਰਕ ਪਰੇਸ਼ਾਨੀਆਂ ਨੂੰ ਲੈ ਕੇ ਇੱਥੇ ਪਹੁੰਚਦੇ ਨੇ ਤੇ ਦਵਾਈ ਲੈਂਦੇ ਨੇ, ਲੈਣ ਆਏ ਨੇ, ਉਹਨਾਂ ਨੂੰ ਥੋੜਾ ਜਿਹਾ ਪਰੇਸ਼ਾਨ ਜ਼ਰੂਰ ਹੋਣਾ ਪੈ ਰਿਹਾ, ਕਿਉਂਕਿ ਕਈ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਅ, ਤਿੰਨ ਦਿਨਾਂ ਦੀ ਡਾਕਟਰ ਸਟ੍ਰਾਈਕ ਤੇ ਨੇ। ਆਈ ਹੋਪਫੁਲ ਕਿ ਕੱਲ ਜਿਹੜੀ ਮੀਟਿੰਗ ਹੋਣੀ ਹੈ ਕੈਬਨਿਟ ਮੰਤਰੀ ਦੇ ਨਾਲ, ਉਹ ਕੀ ਨਿਕ- ਉਹਦਾ ਸਿੱਟਾ ਕੀ ਨਿਕਲਦਾ ਹੈ, ਕਿ ਉਹ ਡਾਕਟਰਾਂ ਦੀਆਂ ਮੰਗਾਂ ਨੂੰ ਮੰਨ ਲੈਂਦੇ ਨੇ। ਜੇ ਮੰਨ ਲੈਂਦੇ ਨੇ ਤਾਂ ਇਦਾਂ ਦਾ ਰਸ਼ ਜਿਹੜਾ ਹੈਗਾ ਸਾਨੂੰ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਨਹੀਂ ਮਿਲੇਗਾ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।